ਮੋਨੂ ਕਲਾਥ ਹਾਊਸ ਵਾਲਿਆਂ ਨੇ ਲਾਇਆ ਕੈਮਰਿਕ ਮੈਚਿੰਗ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਕੈਮਰਿਕ ਮੈਚਿੰਗ ਦੇ ਸੂਟ ਪਹੁੰਚ ਚੁੱਕੇ ਆ ਜੀ। Pure cambric matching, pure cambric matching ਹੈ ਜੀ, ਪਿਓਰ ਕੈਮਰਿਕ ਮੈਚਿੰਗ ਸਾਢੇ ਚਾਰ ਸੌ ਵਾਲੀ, ਪੰਜ ਸੌ ਵਾਲੀ ਕੈਮਰਿਕ ਮੈਚਿੰਗ ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦੇ ਵਿੱਚ ਕੈਮਰਿਕ ਮੈਚਿੰਗ ਜੀ। ਕੈਮਰਿਕ ਮੈਚਿੰਗ, ਮੈਚਿੰਗ ਕੈਮਰਿਕ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਤਿੰਨ ਤਿੰਨ ਸੌ ਰੁਪਏ। ਮੈਚਿੰਗ ਕੈਮਰਿਕ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਤਿੰਨ ਤਿੰਨ ਸੌ ਰੁਪਏ। ਪਿਓਰ ਕੈਮਰਿਕ ਮੈਚਿੰਗ ਹੈ ਜੀ, pure cambric matching, pure cambric matching. ਦਸ ਤੋਂ ਪੰਦਰਾਂ ਡਿਜ਼ਾਈਨ ਇਹਦੇ 'ਚ ਪਹੁੰਚ ਚੁੱਕੇ ਆ, ਨਵੇਂ ਨਵੇਂ ਰੰਗ, ਨਵੇਂ ਨਵੇਂ ਰੰਗ ਪਹੁੰਚ ਚੁੱਕੇ ਆ ਜੀ। ਪਿਓਰ ਕੈਮਰਿਕ ਮੈਚਿੰਗ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦੇ ਵਿੱਚ ਭਾਰੀ ਸੇਲ ਮੇਲੇ ਦਾ ਲਾਭ ਉਠਾਓ। Pure cambric, pure cambric cotton ਦੇ ਸੂਟਾਂ ਦਾ ਭਾਰੀ ਸੇਲ ਮੇਲਾ ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦੇ ਵਿੱਚ ਪਿਓਰ ਕੈਮਰਿਕ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਪਿਓਰ ਕੈਮਰਿਕ ਦੇ ਸੂਟਾਂ ਦਾ, ਪਿਓਰ ਕੈਮਰਿਕ ਦੇ ਸੂਟ ਹੈ ਜੀ, ਪਿਓਰ ਕੈਮਰਿਕ ਦੇ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਪਿਓਰ ਕੈਮਰਿਕ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ, ਭਾਰੀ ਸੇਲ ਮੇਲਾ।